ਕੁਝ ਇਕੱਠਾ ਕਰ ਲਿਆ। ਇਹਦੇ ਵਾਸਤੇ ਮੰਡੀ ਚਾਹੀਦੀ ਆ, ਮੰਡੀ ਇਹਨੂੰ ਆਪਾਂ ਕਿੱਥੇ ਵੇਚਾਂਗੇ? ਜਦੋਂ ਬੁਲਾਰੇ ਬੋਲਦੇ ਗਏ, ਬੋਲਦੇ ਗਏ, ਤਾਂ ਇੱਕ ਅੰਗਰੇਜ਼ ਉੱਠਿਆ, ਉਸ ਨੇ ਕਿਹਾ, ਮੈਂ ਦੱਸਦਾ ਤੁਹਾਨੂੰ ਬੜੀ ਮੰਡੀ। ਉਹ ਕਹਿੰਦੇ, ਕਿੱਥੇ ਹੈ ਮੰਡੀ? ਉਹ ਕਹਿੰਦਾ, ਜਿਹੜਾ ਭਾਰਤ ਦੇਸ਼ ਦੇ ਵਿੱਚ ਉਸ ਟਾਈਮ ਭਰਾਵੋ ਕੋਈ ਹਰਿਆਣਾ ਨਹੀਂ ਬਣਿਆ ਸੀ, ਕੋਈ ਹਿਮਾਚਲ ਨਹੀਂ ਬਣਿਆ ਸੀ। ਉਹਦੇ ਵਿੱਚ ਕਹਿੰਦਾ ਇੱਕ ਪੰਜਾਬ ਦਾ ਸੂਬਾ ਹੈ, ਸਿਉਨੇ ਦੀ ਚਿੜੀ ਹੈ, ਸਿਉਨੇ ਦੀ ਚਿੜੀ, ਮਿਹਨਤ ਕਸ਼ ਲੋਕ ਨੇ, ਉਹ ਜ਼ਮੀਨ ਬਹੁਤ ਚੰਗੀ ਹੈ, ਪਾਵਨ ਤੇ ਪਾਣੀ ਬਹੁਤ ਚੰਗਾ ਹੈ, ਉੱਥੇ ਇਹ ਸਮਾਨ ਆਪਣਾ ਵੇਚਿਆ ਜਾ ਸਕਦਾ। ਇੰਦਰਾ ਗਾਂਧੀ ਨਾਲ ਗੱਲ ਹੋਈ। ਜਦੋਂ ਇੰਦਰਾ ਗਾਂਧੀ ਦੇ ਨਾਲ ਗੱਲ ਹੋਈ ਭਰਾਵੋ, ਤਾਂ ਇੰਦਰਾ ਗਾਂਧੀ ਨੇ ਜੋ ਉਸ ਟਾਈਮ ਖੇਤੀਬਾੜੀ ਮੰਤਰੀ ਸਾਡਾ ਆਰ ਕੇ ਮੁਨਸ਼ੀ, ਉਸ ਨੂੰ ਜਹਾਜ਼ ਦੇ ਵਿੱਚ ਕੈਨੇਡਾ ਭੇਜਿਆ। ਉੱਥੇ ਜਿਹੜਾ ਉਹਨਾਂ ਦਾ ਇਜਲਾਸ ਹੋ ਰਿਹਾ ਸੀ, ਮੀਟਿੰਗ ਦੇ ਵਿੱਚ ਭੇਜਿਆ। ਬੜਾ ਸਿਆਣਾ ਸੀ ਸਾਡਾ ਜਿਹੜਾ ਖੇਤੀਬਾੜੀ ਮੰਤਰੀ ਸੀ ਆਰ ਕੇ ਮੁਨਸ਼ੀ। ਉਹ ਗਿਆ, ਜਾ ਕੇ ਉਹਨੇ ਸਾਰੀ ਫਾਈਲ ਪੜ੍ਹੀ। ਸਾਰੀ ਫਾਈਲ ਪੜ੍ਹਨ ਤੋਂ ਬਾਅਦ ਉਹਨੇ ਦੇਖਿਆ ਵੀ ਮੇਰੇ ਭਾਰਤ ਦਾ ਕਤਲ ਹੋਊਗਾ, ਮੇਰੇ ਪੰਜਾਬ ਨੂੰ ਖਤਮ ਕੀਤਾ ਜਾਊਗਾ। ਭਰਾਵੋ, ਪੂਰੀ ਫਾਈਲ ਪੜ੍ਹ ਕੇ ਉਹਨੇ ਸਾਈਨ ਕਰਨ ਤੋਂ ਇਨਕਾਰ ਕਰ ਦਿੱਤਾ। ਜਦੋਂ ਸਾਈਨਾਂ ਤੋਂ ਇਨਕਾਰ ਕੀਤਾ ਤਾਂ ਅੰਗਰੇਜ਼ਾਂ ਦਾ ਫੋਨ ਆਉਂਦਾ ਫੌਰਨ ਇੰਦਰਾ ਗਾਂਧੀ ਕੋਲੇ, ਕਹਿੰਦੇ, ਕਿਹਾ ਜਾਂਦਾ ਸਾਨੂੰ ਖੇਤੀਬਾੜੀ ਮੰਤਰੀ ਭੇਜਿਆ, ਫਾਈਲ ਤੇ ਸਾਈਨ ਨਹੀਂ ਕਰ ਰਿਹਾ। ਉਸੇ ਟਾਈਮ ਭਰਾਵੋ ਉਹਨੇ ਕਿਹਾ ਵੀ ਮੈਂ ਨਾਲ ਦੀ ਨਾਲ ਹੋਰ ਮੰਤਰੀ ਬਣਾ ਕੇ ਭੇਜ ਰਹੀ ਹਾਂ। ਤਾਂ ਆਰ ਕੇ ਮੁਨਸ਼ੀ ਨੂੰ ਕੱਟ ਕੇ ਨਵਾਂ ਖੇਤੀਬਾੜੀ ਮੰਤਰੀ ਬਣਾਇਆ ਇੱਥੋਂ ਦੀ ਭਾਰਤ ਦੀ ਸਰਕਾਰ ਨੇ ਤੇ ਇੰਦਰਾ ਗਾਂਧੀ ਨੇ। ਉਸ ਨੂੰ ਇੰਗਲੈਂਡ ਦੇ ਵਿੱਚ ਭੇਜਿਆ ਗਿਆ। ਜਦੋਂ ਇੰਗਲੈਂਡ ਤੇ ਸਾਰੇ ਅਮਰੀਕਾ ਵਗੈਰਾ ਇਕੱਠੇ ਜਿੱਥੇ ਬੈਠੇ ਸੀ, ਮੀਟਿੰਗ ਹੋ ਰਹੀ ਸੀ। ਨਵਾਂ ਮੁਨਸ਼ੀ ਆਪਣਾ ਬਣਾ ਕੇ ਖੇਤੀਬਾੜੀ ਮੰਤਰੀ ਜਹਾਜ਼ ਚੜਾਇਆ, ਆਰ ਕੇ ਮੁਨਸ਼ੀ ਨੂੰ ਵਾਪਸ ਸੱਦ ਲਿਆ। ਭਰਾਵੋ, ਉਸ ਦੀਆਂ ਅੱਖਾਂ ਤੇ ਇਹ ਦਿੱਲੀ ਦੀ ਪਾਰਲੀਮੈਂਟ ਦੇ ਵਿੱਚ ਟੋਪੀਆਂ ਲਾ ਦਿੱਤੀਆਂ, ਟੋਪੀਆਂ, ਕਿਉਂਕਿ ਸਾਡੀਆਂ ਭੈਣਾਂ ਨੂੰ ਵੀ ਪਤਾ ਹੈ ਤੇ ਜਿਹੜੇ ਮੇਰੀ ਉਮਰ ਦੇ ਬੰਦੇ ਆ ਉਹਨਾਂ ਨੂੰ ਵੀ ਪਤਾ ਹੈ, ਜਿਹੜੇ ਮੇਰੀ ਉਮਰ ਤੋਂ ਛੋਟੇ ਬੰਦੇ ਆ ਉਹਨਾਂ ਨੂੰ ਕੋਈ ਪਤਾ ਨਹੀਂ। ਊਂਠ ਘਲਾੜੀ ਚੱਲਿਆ ਕਰਦਾ ਸੀ, ਖੂਹ ਚੱਲਿਆ ਕਰਦਾ ਸੀ, ਉਹਦੇ ਜਿਹੜੀਆਂ ਅੱਖਾਂ ਤੇ ਟੋਪੀਆਂ ਲਾਈਆਂ ਜਾਂਦੀਆਂ।
ਉਹਦੇ ਅਗਿਆਨ ਦੀਆਂ ਟੋਪੀਆਂ ਲਾਤੀਆਂ ਵੀ ਤੈਂ ਫਾਈਲ ਨਹੀਂ ਪੜ੍ਹਨੀ, ਜਾਣ ਸਾਰ ਉਸ ਫਾਈਲ ਦੇ ਉੱਤੇ ਸਾਈਨ ਕਰ ਦੇਣੇ ਨੇ, ਸਾਈਨ। ਜਦੋਂ ਭਰਾਵੋ ਉਸ ਮੁਨਸ਼ੀ ਨੇ, ਉਸ ਸਾਡੇ ਖੇਤੀਬਾੜੀ ਮੰਤਰੀ ਨੇ ਸਾਡੇ ਕਾਤਲਾਂ ਦੇ ਉੱਤੇ ਜਾ ਕੇ ਸਾਈਨ ਕੀਤੇ ਹੈ, ਸਾਈਨ ਜਾ ਕੇ ਸਾਈਨ ਕੀਤੇ ਹੈ, ਸਾਡਾ ਪੰਜਾਬ ਹੱਸਦਾ ਵਸਦਾ ਭਰਾਵੋ ਉਹਨਾਂ ਨੇ ਕਤਲ ਕਰਵਾਏ ਹੈ। ਇਸ ਕਰਕੇ ਆਪਣਾ ਜਿਹੜਾ ਢਿੱਡ ਦੀ ਭਰਨ ਵਾਸਤੇ, ਕਿਉਂਕਿ ਇੰਦਰਾ ਗਾਂਧੀ ਕਹਿੰਦੀ ਸੀ ਵੀ ਮੈਨੂੰ ਮਖੌਲ ਕਰਦੇ ਆ, ਮੈਂ ਸਾੜੀ ਦਾ ਪੱਲਾ ਅੱਡ ਕੇ ਜਦ ਮੈਂ ਅਨਾਜ ਮੰਗਦੀ ਆ ਨਾ, ਮੇਰਾ ਢਿੱਡ ਨੰਗਾ ਹੁੰਦਾ। ਉਹਦਾ ਢਿੱਡ ਤਾਂ ਹੋ ਗਿਆ ਠੀਕ ਭਰਾਵੋ, ਨੰਗਾ ਹੁਣੋਂ ਹਟਾਤਾ ਤੁਸੀਂ ਨੇ, ਪਰ ਸਾਡਾ ਢਿੱਡ ਨੰਗਾ ਹੋ ਗਿਆ। ਅਸੀਂ ਦੇਸ਼ ਦਾ ਢਿੱਡ ਭਰਤਾ, ਸਾਡਾ ਪੇਟ ਖਾਲੀ ਹੋ ਗਿਆ। ਕਮਾਉਣ ਵਾਲਾ ਭੁੱਖਾ ਤੇ ਵਿਹਲੜ ਰੱਜਿਆ। ਇਹ ਭਰਾਵੋ ਜਿਹੜਾ ਕੁਛ ਸਰਕਾਰਾਂ ਕਰਦੀਆਂ ਨੇ, ਇਹ ਅੱਜ ਤੋਂ ਨਹੀਂ ਕਰਦੀਆਂ ਆਈਆਂ, ਇਹ ਪਹਿਲਾਂ ਤੋਂ ਕਰਦੀਆਂ ਆ ਰਹੀਆਂ ਨੇ। ਉਹ ਮਸ਼ੀਨਰੀ ਸਾਡੇ ਆ ਕੇ ਇੱਥੇ ਵੇਚੀ, ਸਾਡੇ ਖੇਤਾਂ ਨੂੰ, ਸਾਡੀ ਮਾਂ ਨੂੰ, ਸਾਡੀ ਜ਼ਮੀਨ ਨੂੰ ਅਮਲੀ ਬਣਾਇਆ। ਅਮਲੀ ਜਵਾਨ ਜਾਮਾ ਭਰਾਵੋ ਸਾਡੀ ਜ਼ਮੀਨ ਨੂੰ ਪਹਿਨਿਆ ਹੋਇਆ। ਅੱਜ ਜੇ ਅਸੀਂ ਖਾਦ ਨਾ ਪਾਈਏ, ਸਾਡੇ ਫਸਲ ਨਹੀਂ ਬਿਲਕੁਲ ਹੁੰਦੀ, ਸਾਡੇ ਦਾਣਾ ਨਹੀਂ ਹੁੰਦਾ। ਇਸ ਕਰਕੇ ਅੱਜ ਸਾਨੂੰ ਕਿਹਾ ਜਾਂਦਾ ਹੈ ਤੁਹਾਡੀ ਫਸਲ ਜ਼ਹਿਰੀਲੀ ਹੈ, ਤੁਹਾਡੀ ਫਸਲ ਖਾਣ ਯੋਗ ਨਹੀਂ, ਤੁਹਾਡੇ ਦਾਣੇ। ਪਰ ਇਹਨਾਂ ਦਾ ਢਿੱਡ ਭਰ ਗਿਆ, ਅੱਜ ਇਹਨਾਂ ਤੋਂ ਅਨਾਜ ਨਹੀਂ ਸਾਂਭਿਆ ਜਾ ਰਿਹਾ। ਇਸ ਕਰਕੇ ਮੈਨੂੰ ਪੂਰੀ ਸੁਰਤ ਹੈ ਭਰਾਵੋ, 70 ਰੁਪਏ ਕੁਆਂਟਲ ਦਾ ਜਦੋਂ ਪਹਿਲੀ ਵਾਰੀ ਰੇਟ ਦਿੱਤਾ ਇਹਨਾਂ ਨੇ, 70 ਰੁਪਏ ਤੋਲਾ ਸਿਉਣਾ ਹੁੰਦਾ ਸੀ ਬਾਈ। ਇੱਕ ਕੁਆਂਟਲ ਵੇਚ ਕੇ ਮੈਂ ਛੋਟਾ ਜਿਹਾ ਹੁੰਦਾ, ਮੇਰੀਆਂ ਭੈਣਾਂ ਦਾ ਵਿਆਹ ਸੀ, ਮੇਰੇ ਬਾਪ ਨੇ 10 ਕੁਆਂਟਲ ਕਣਕ ਦੇ ਵੇਚ ਕੇ 10 ਤੋਲੇ ਸੋਨੇ ਦੇ ਲਿਆਂਦੇ ਸੀ। ਪਰ ਅੱਜ ਟਰਾਲੀ ਨਾਲ ਵੀ ਨਹੀਂ ਤੋਲਾ ਆਉਂਦਾ, 76-77 ਹਜ਼ਾਰ ਹੋ ਰਿਹਾ। ਇਹ ਗੱਲਾਂ ਵੱਲ ਧਿਆਨ ਦੇਣਾ ਪਊਗਾ। ਇਹ ਗੱਲ ਨੂੰ ਛੱਡ ਕੇ ਮੈਂ ਇੱਕ ਥੋੜ੍ਹੀ ਜਿਹੀ ਤੁਹਾਨੂੰ ਹੋਰ ਗੱਲ ਸੁਣਾ ਦਿਆਂ, ਕਿਉਂਕਿ ਟਾਈਮ ਬਹੁਤ ਘੱਟ ਹੈ, ਬੁਲਾਰਿਆਂ ਨੇ ਬਹੁਤ ਨੇ ਬੋਲਣਾ। ਇਹ ਜਿਹੜੀ ਸਾਡੇ ਦੇਸ਼ ਦੇ ਵਿੱਚ ਅਨਪੜ੍ਹਤਾ ਹੈ, ਅਸੀਂ ਇਹਨੇ ਲੈ ਲਈ। ਇਹਦਾ ਕਿਹਾ ਜਾਂਦਾ ਵੀ ਮਹਾਰਾਣਾ ਰਣਜੀਤ ਸਿੰਘ ਦਾ ਬਹੁਤ ਵਧੀਆ ਰਾਜ ਸੀ। ਚਲੋ ਉਹਦਾ ਤੁਸੀਂ ਮੰਨ ਲੈਂਦੇ ਵੀ ਠੀਕ ਸੀ, ਪਰ ਉਸ ਟਾਈਮ ਕੀ ਸੀ, ਜਿੱਥੇ ਕੋਈ ਕਹਿੰਦਾ ਸੀ ਅਸੀਂ ਗੁਰਦੁਆਰਾ ਬਣਾਉਣਾ ਹੈ ਜਾਂ ਮੰਦਿਰ ਬਣਾਉਣਾ ਹੈ, ਉਹ ਧਰਮੀ ਰਾਜੇ ਦਾ ਕੰਮ ਕੀ ਸੀ ਵੀ ਪਹਿਲਾਂ ਸਕੂਲ, ਬਾਅਦ ਚ ਮੰਦਿਰ ਤੇ ਗੁਰਦੁਆਰਾ। ਉਹਨੇ ਆਪਣੇ ਕੋਲੋਂ ਜਿਹੜੇ ਉਸ ਟਾਈਮ ਦੋ ਦੋ ਪੈਸੇ ਦੇ ਜਾਂ ਧੇਲੇ ਦੇ ਕਾਇਦੇ ਦਿੱਤੇ ਸੀ, ਸਾਰੀ ਦੁਨੀਆ ਆਪਣੇ ਰਾਜ ਦੇ ਵਿੱਚ ਉਹਨੇ ਪੜ੍ਹੀ ਲਿਖੀ ਕੀਤੀ ਸੀ। ਪਰ ਜਦੋਂ ਅੰਗਰੇਜ਼ਾਂ ਨੇ ਦੇਖਿਆ ਵੀ ਭਾਰਤ ਦੇ ਵਿੱਚ 100 ਸਾਲ ਹੋ ਗਿਆ ਰਾਜ ਕਰਦਿਆਂ ਨੂੰ, ਕਿਤੇ ਆਪਣਾ ਰਾਜ ਨਹੀਂ ਹੋ ਰਿਹਾ ਇੱਧਰ ਪੰਜਾਬ ਦੇ ਵਿੱਚ, ਉੱਥੇ ਫੇਰ ਉਹਨਾਂ ਨੇ ਇਜਲਾਸ ਸੱਦਿਆ। ਇਜਲਾਸ ਸੱਦਣ ਤੋਂ ਬਾਅਦ ਉਹਨਾਂ ਨੇ ਕਿਹਾ ਵੀ ਇਹ ਕੀ ਹੋ ਸਕਦਾ ਹੈ। ਇੱਕ ਗੋਰੇ ਨੇ ਖੜਾ ਹੋ ਕੇ ਉੱਥੇ ਫੇਰ ਕਿਹਾ, ਭਰਾਵੋ, ਇਹ ਆਪਣੇ ਪੰਜਾਬ ਦੀਆਂ ਹੱਡੀਂ ਬੀਤੀਆਂ ਗੱਲਾਂ ਨੇ, ਕੋਈ ਲਾ ਕੇ ਨਹੀਂ ਕਹੀਆਂ ਜਾਂਦੀਆਂ। ਉਹ ਇੱਕ ਗੋਰੇ ਨੇ ਕਿਹਾ ਵੀ ਜੇ ਇਹਨਾਂ ਨੂੰ ਅਨਪੜ੍ਹ ਕਰ ਦੋਗੇ, ਸਰਵੇ ਕੀਤਾ ਸੀ ਉਹਨੇ 2 ਸਾਲ ਪੰਜਾਬ ਦੇ ਵਿੱਚ ਪਹੁੰਚ ਕੇ, ਕਿਉਂਕਿ ਕਾਬਲ ਕੰਧਾਰ ਤੱਕਰ ਸਤਲੁਜ ਤੋਂ ਲੈ ਕੇ ਸ਼ੇਰੇ ਪੰਜਾਬ ਦਾ ਰਾਜ, ਸਾਰੀ ਜੰਮੂ ਕਸ਼ਮੀਰ ਵਿੱਚ ਪੈਂਦੀ ਸੀ, ਕਿਉਂਕਿ ਹਰੀ ਸਿੰਘ ਨਲੂਏ ਨੇ ਸਰ ਕੀਤੇ ਸੀ ਉਹ। ਇਸ ਕਰਕੇ ਭਰਾਵੋ, ਗੋਰੇ ਨੇ ਕਿਹਾ ਵੀ ਜੇ ਇਹਨਾਂ ਨੂੰ ਅਨਪੜ੍ਹ ਕਰ ਸਕਦੇ ਹੋ। ਉਹ ਕਹਿੰਦੇ ਵੀ ਇਹ ਕਿਵੇਂ ਹੋਣਗੇ? ਭਰਾਵੋ, ਉਹਨਾਂ ਨੇ ਸਕੀਮ ਬਣਾਈ ਵੀ ਜਿਹੜਾ ਕਾਇਦਾ 2 ਪੈਸੇ ਦਾ, ਉਸ ਕਾਇਦੇ ਦੇ 50 ਪੈਸੇ ਦੇ ਕੇ ਇਹ ਕਾਇਦੇ ਖਰੀਦੋ ਪਹਿਲਾਂ। ਉਹ ਕਾਇਦੇ ਅੰਗਰੇਜ਼ਾਂ ਨੇ ਖਰੀਦੇ। ਸਾਡੇ ਮੁਲਕ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ ਅਨਪੜ੍ਹਤਾ ਦੁਬਾਰਾ ਤੋਂ ਹੋਈ ਭਰਾਵੋ। ਇਸ ਕਰਕੇ ਸਾਡੇ ਗੁਲਾਮੀ ਹੋਈ। ਪਰ ਸ਼ੇਰੇ ਪੰਜਾਬ ਨੂੰ ਮੈਂ ਵੀ ਕਹਿਣਾ ਬਹੁਤ ਚੰਗਾ, ਸਾਰੇ ਕਹਿੰਦੇ ਆ। ਇੱਕ ਜਿਹੜੀ ਉਦੋਂ ਬਹੁਤ ਵੱਡੀ ਗਲਤੀ ਹੋਈ ਆ, ਉਹ ਚਿਤਾਰੇ ਬਗੈਰ ਨਹੀਂ ਰਹਿ ਸਕਦੇ। ਜਿੱਥੇ ਧਿਆਨ ਸਿੰਘ ਡੋਗਰਾ ਉਹਦਾ ਸਾਲਾ ਸੀ, ਸਾਲਾ, ਉਹਨੂੰ ਉਹਨੇ ਵਜ਼ੀਰ ਰੱਖਿਆ ਹੋਇਆ ਸੀ ਇੱਕ ਨੰਬਰ ਦਾ। ਕਹਿਣਾ ਹੁੰਦਾ ਸੀ ਸਾਡਾ ਹਰੀ ਸਿੰਘ ਨਲੂਆ, ਸਰਦਾਰ ਜੀ, ਇਹ ਤੁਹਾਨੂੰ ਕਦੇ ਧੋਖਾ ਦੇਊਗਾ, ਤੁਹਾਡੇ ਲਵੇ ਬਹੁਤ ਵਜ਼ੀਰ ਹੈ, ਵਧੀਆ ਰੱਖੋ, ਠੀਕ ਹੈ। ਪਰ ਉਸ ਟਾਈਮ ਭਰਾਵੋ, ਇੱਕ ਸੁੰਦਰ ਸਿੰਘ ਮਜੀਠੀਏ ਦਾ ਵਡਾਰੂ ਤੇ ਇੱਕ ਧਿਆਨ ਸਿੰਘ ਡੋਗਰੇ ਉਹਨਾਂ ਨੇ ਇਹ ਸਿੱਖ ਰਾਜ ਸਾਡਾ ਜਿਹੜਾ ਅੰਗਰੇਜ਼ਾਂ ਦੇ ਨਾਲ ਸਹਿਮਤ ਹੋ ਕੇ ਇਹਨਾਂ ਨੇ ਗਵਾਇਆ ਭਰਾਵੋ, ਨਹੀਂ ਸਾਡਾ ਸਿੱਖ ਰਾਜ ਨਹੀਂ ਸੀ ਜਾਣਾ। ਕਿਉਂਕਿ ਬੜੇ ਜਰਨੈਲ ਸੀ ਵਧੀਆ, ਸ਼ਾਮ ਸਿੰਘ ਟਾਰੀ ਵਰਗੇ ਜਾਂ ਹੋਰ, ਉਹਨਾਂ ਨੂੰ ਜੇ ਇਹ ਰਾਜਗੱਦੀ ਸੌਂਪ ਦਿੰਦਾ ਉਸ ਟਾਈਮ ਆਪਣੇ ਪੁੱਤਰਾਂ ਦਾ ਮੋਹ ਛੱਡ ਕੇ, ਤਾਂ ਸਾਡਾ ਸਿੱਖੀ ਰਾਜ ਨਹੀਂ ਸੀ ਜਾਣਾ। ਇਹਨਾਂ ਗੱਲਾਂ ਦੇ ਨਾਲ ਮੈਂ ਖਿਮਾ ਦਾ ਜਾਚਕ ਆਂ ਭਰਾਵੋ, ਸਾਡੇ ਹੋਰ ਬਹੁਤ ਬੁਲਾਰਿਆਂ ਨੇ ਬੋਲਣਾ ਹੈ। ਜੈ ਜਨਤਾ, ਜੈ ਸੰਘਰਸ਼, ਜਿੱਤ ਲੜਨ ਵਾਲੇ ਲੋਕਾਂ ਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਉਧਰ ਉਧਰ ਉਹਨੂੰ ਕਹਿੰਦਾ ਸੀ।